ਹਾਂਜੀ ਅੱਜ ਸ਼ਾਮ ਨੂੰ ਕੰਟਰੋਲ ਰੂਮ ਕੋਲ ਸਾਡੇ ਇੱਕ ਸੂਚਨਾ ਪ੍ਰਾਪਤ ਹੋਈ ਸੀ ਕਿ ਇੱਕ ਅਬਲ ਖਾਨੇ ਦੇ ਕਾਫੀ ਇਨਫਲੂਐਂਸ਼ੀਅਲ ਫੈਮਿਲੀ ਚੋਂ ਜ਼ਿੰਮੇਦਾਰਾਂ ਦੀ ਵਿਨੇ ਪ੍ਰਤਾਪ ਤੇ ਉਹਨਾਂ ਦਾ ਬੇਟਾ ਸੂਰਜ ਪ੍ਰਤਾਪ ਹੈ ਜਿਹਨਰ ਦਾ ਕੀ ਮਰਡਰ ਹੋਇਆ ਗੋਲੀਆਂ ਮਾਰ ਕੇ ਤੇ ਅਸੀਂ ਮੌਕੇ ਤੇ ਆਏ ਹਾਂ ਤੇ ਹੁਣ ਸਾਰੀ ਫੋਰੈਂਸਿਕ ਟੀਮਸ ਵੀ ਬੁਲਾਈਆਂ ਸਾਰੀ ਪੀਸਟ੍ਰੰਗ ਬੰਗਾਈ ਨਾ ਸ਼ੁਰੂ ਆਰੰਭ ਕਰਕੇ ਇਹ ਜਲਦੀ ਦੋਸ਼ੀਆਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਹੈ ਕਾਰਨ ਕੀ ਰਗੂ ਰੰਜਿਸ਼ ਹੈ ਦੁਸ਼ਮਣੀ ਸੀ ਮੈਂ ਕਈ ਐਂਗਲਸ ਨੇ ਜੀ ਅਸੀਂ ਹਜੇ ਦੇਖ ਰਹੇ ਹਾਂ ਅਜੇ ਕੁਝ ਕਲੀਅਰ ਨਹੀਂ ਹੈ ਇਸ ਇਸ ਸਟੇਜ ਤੇ ਦੱਸਣਾ ਵਾਜਬ ਨਹੀਂ ਹੋਏਗਾ ਕਿੰਨੇ ਕਵਜੇ ਸਿਰਫ ਹੁਣ ਸੂਚਨਾ ਆਈ ਹੈ ਇਹ ਤਕਰੀਬਨ ਸਾਨੂੰ ਸਾਢੇ 7 ਵਜੇ ਦੇ ਕਰੀਬ ਸਾਨੂੰ ਸੂਚਨਾ ਕੰਟਰੋਲ ਰੂਮ ਤੇ ਆਈ ਸੀ ਕੋਈ ਨਾ ਨੇ ਰਿਟਰਨ ਦੇ ਵਿੱਚ ਮੈਮ ਵਗੈਰਾ ਤੇ ਨਹੀਂ ਰਿਟਰਨ ਤਾਂ ਕੁਝ ਨਹੀਂ ਹੈ ਜੀ ਹਜੇ ਮੌਕੇ ਤੇ ਆਏ ਆ ਇਹਨਾਂ ਦੀਆਂ ਲਾਸ਼ਾਂ ਪਈਆਂ ਫਰੈਂਸਿਕ ਟੀਮ ਬੁਲਾਈ ਹੈ ਸੀਨ ਆਫ ਕ੍ਰਾਈਮ ਨੂੰ ਪ੍ਰੋਪਰਲੀ ਸਟੱਡੀ ਕਰਕੇ ਫਰੈਂਸਿਕ ਐਵਿਡੈਂਸ ਕਲੈਕਟ ਕਰਕੇ ਤੇ ਫਰਦਰ ਇਨਵੈਸਟੀਗੇਸ਼ਨ ਅਸੀਂ ਕਰਾਂਗੇ